ਭਾਰਤੀ ਕਿਸਾਨ ਯੂਨੀਅਨ ਡਕੌਂਦਾ ਦੇ ਵੱਲੋਂ ਆਰਡੀਨੈਂਸਾਂ ਦੇ ਵਿਰੋਧ ਵਿੱਚ ਇਕੱਠੇ ਹੋਏ ਕਿਸਾਨ ਭਰਾਵੋ, ਵੱਖ-ਵੱਖ ਥਾਵਾਂ ਤੇ ਸਾਡੀਆਂ ਕਿਸਾਨ ਯੂਨੀਅਨਾਂ ਅੱਜ ਰੋਸ ਕਰ ਰਹੀਆਂ ਨੇ। ਕਿਤੇ ਕੋਈ ਰੇਲਾਂ ਰੋਕੀ ਬੈਠਾ ਹੈ, ਕਿਤੇ ਕੋਈ ਟੋਲ ਪਲਾਜ਼ੇ ਰੋਕੀ ਬੈਠਾ ਹੈ, ਕਿਤੇ ਕੋਈ ਸੜਕਾਂ ਰੋਕੀ ਬੈਠਾ ਹੈ। ਆਪਣੀ ਆਪਣੀ ਸਮਰੱਥਾ ਦੇ ਮੁਤਾਬਕ ਸਾਰੀਆਂ ਸਾਡੀਆਂ ਯੂਨੀਅਨਾਂ ਲੱਗੀਆਂ ਹੋਈਆਂ ਨੇ। ਬਹੁਤ ਸਾਰੇ ਮਜ਼ਦੂਰ ਯੂਨੀਅਨਾਂ, ਬਹੁਤ ਸਾਰੀਆਂ ਮੁਲਾਜ਼ਮ ਜਥੇਬੰਦੀਆਂ ਦਾ ਸਾਨੂੰ ਸਹਿਯੋਗ ਹੈ। ਸੋ ਮੈਂ ਵੀ ਅੱਗੇ ਬਠਿੰਡੇ ਤੋਂ ਆ ਰਿਹਾ ਸੀ। ਕੱਲ੍ਹ ਮੋਗੇ ਦੇ ਕੋਲ ਡਗਰੂ ਜਿਹੜਾ ਅਡਾਨੀਆਂ ਦਾ ਵੱਡਾ ਸਟੋਰ ਹੈ, ਉਹ ਘੇਰਨ ਲੱਗੇ ਹੋਏ ਸੀ, ਉਹਦੇ ਵਿੱਚ ਸ਼ਾਮਲ ਸੀ। ਉਹ ਤੋਂ ਬਾਅਦ ਬਠਿੰਡੇ ਗਏ ਸ਼ਾਮ ਨੂੰ, ਬਠਿੰਡੇ ਤੋਂ ਬਾਅਦ ਅੱਜ ਇੱਧਰ ਵਾਪਸ ਆ ਰਿਹਾ ਸੀ ਤਾਂ ਮੈਨੂੰ ਲੱਗਿਆ ਕਿ ਦਸ ਮਿੰਟ ਮੈਨੂੰ ਇੱਥੇ ਬੈਠ ਕੇ ਜਾਣਾ ਚਾਹੀਦਾ। ਮੈਂ ਅੱਗੇ ਮੋਰਿੰਡੇ ਸਾਡਾ ਰੇਲ ਰੋਕਣ ਦਾ ਧਰਨਾ, ਉੱਥੇ ਜਾਣਾ। ਮੈਂ ਦੋ ਮਿੰਟ ਸਿਰਫ ਆਪਣੀ ਗੱਲ ਕਰਨੀ ਸੀ। ਪਹਿਲੀ ਵਾਰ ਸਾਡੀਆਂ ਕਿਸਾਨ ਜਥੇਬੰਦੀਆਂ ਇਕੱਠੀਆਂ ਹੋ ਕੇ ਸੰਘਰਸ਼ ਕਰਨ ਲੱਗੀਆਂ ਨੇ, ਇੱਕ ਮੁੱਦੇ ਤੇ ਆਈਆਂ ਨੇ। ਉਦੋਂ ਜਦੋਂ ਗੱਲ ਸਾਡੀ ਹੋਂਦ ਦੀ ਹੋਈ ਹੈ, ਗੱਲ ਸਾਡੇ ਭਵਿੱਖ ਦੀ ਹੋਈ ਹੈ, ਗੱਲ ਸਾਡੇ ਬੱਚਿਆਂ ਦੀ ਹੋਈ ਹੈ, ਗੱਲ ਸਾਡੀ ਜ਼ਮੀਨਾਂ ਜਾਇਦਾਦਾਂ ਦੀ ਹੋਈ ਹੈ, ਜਿਹੜੀ ਸਾਡੇ ਬਾਪ ਦਾਦਿਆਂ ਦੀ ਜ਼ਮੀਨ, ਸਾਡੇ ਪੁਰਖਿਆਂ ਦੀ ਜ਼ਮੀਨ ਸੀ, ਉਹਨਾਂ ਜ਼ਮੀਨਾਂ ਨੂੰ ਖੋਹਣ ਦੀ ਗੱਲ ਹੋਈ ਹੈ। ਇਹ ਕੇਂਦਰ ਦੀ ਸਰਕਾਰ ਨੇ ਜਿਹੜੇ ਕੁਝ ਕਾਰਪੋਰੇਟ ਘਰਾਣੇ ਨੇ ਉਹਨਾਂ ਨੂੰ ਖੁਸ਼ ਕਰਨ ਦੇ ਲਈ ਇਹ ਆਰਡੀਨੈਂਸ, ਬੇਸ਼ੱਕ ਮਾਂਝੀ ਸਾਹਿਬ ਨੇ ਦੱਸਿਆ ਕਿ ਲੰਬੇ ਸਮੇਂ ਤੋਂ ਇਹ ਗੱਲਬਾਤ ਚੱਲਦੀ ਸੀ, ਪਰ ਹੁਣ ਲਿਆ ਕੇ ਜਿਹੜੀ ਮੋਦੀ ਸਰਕਾਰ ਨੇ ਜਿਹੜੀਆਂ ਲੋਕ ਮਾਰੂ ਨੀਤੀਆਂ ਉਹਨਾਂ ਨੂੰ ਲਾਗੂ ਕਰਨ ਦਾ ਤਹੱਈਆ ਕਰ ਲਿਆ। ਚਾਹੇ ਧਾਰਾ ਤਿੰਨ ਸੌ ਸੱਤਰ ਸੀ, ਚਾਹੇ ਮੰਦਰ ਮਸਜਿਦ ਦਾ ਮਸਲਾ ਸੀ, ਚਾਹੇ ਤਿੰਨ ਤਲਾਕ ਦਾ ਮਸਲਾ ਸੀ, ਬਥੇਰੇ ਲੋਕਾਂ ਨੇ ਐਜੀਟੇਸ਼ਨ ਕੀਤੇ, ਲੋਕਾਂ ਨੇ ਸੰਘਰਸ਼ ਕੀਤੇ, ਪਰ ਇਹ ਇਹ ਪਿੱਛੇ ਨਹੀਂ ਹਟਿਆ। ਸੋ ਹੁਣ ਜਿਹੜਾ ਕਿਸਾਨੀ ਆਰਡੀਨੈਂਸਾਂ ਦਾ ਮਸਲਾ ਹੈ, ਮਾਂਝੀ ਸਾਹਿਬ ਨੇ ਮੇਰੇ ਤੋਂ ਬੋਲਦੇ ਪਹਿਲਾਂ ਕਿਹਾ ਹੈ, ਸੱਚੀ ਗੱਲ ਹੈ, ਬਹੁਤ ਸਾਰੇ ਲੋਕਾਂ ਨੂੰ ਹਲੇ ਵੀ ਆਰਡੀਨੈਂਸਾਂ ਬਾਰੇ ਪੂਰਾ ਨਹੀਂ ਪਤਾ ਕਿ ਆਰਡੀਨੈਂਸ ਕੀ ਚੀਜ਼ ਨੇ। ਬਹੁਤ ਸਾਰੇ ਲੋਕਾਂ ਨੂੰ ਸਾਡੇ ਪਿੰਡਾਂ ਸ਼ਹਿਰਾਂ 'ਚ ਲੱਗਦਿਆਂ ਨੂੰ ਇਹ ਲੱਗਦਾ ਹੈ ਕਿ ਸਾਡੇ ਕੋਲ ਤਾਂ ਜ਼ਮੀਨ ਨਹੀਂ, ਸਾਡਾ ਕੋਈ ਕੀ ਵਿਗਾੜ ਲੂਗਾ। ਪਰ ਜਿੱਦਣ ਇਹ ਇਨ ਮਿਨ ਲਾਗੂ ਹੋਣਗੇ, ਚਾਹੇ ਕਿਸੇ ਕੋਲ ਜ਼ਮੀਨ ਹੈ, ਚਾਹੇ ਕਿਸੇ ਕੋਲ ਨਹੀਂ ਹੈ, ਚਾਹੇ ਕੋਈ ਦੁਕਾਨਦਾਰ ਹੈ, ਚਾਹੇ ਕੋਈ ਮੁਲਾਜ਼ਮ ਹੈ, ਚਾਹੇ ਸਾਡੇ ਇੱਥੇ ਟੋਲ ਪਲਾਜ਼ੇ ਤੇ ਕੰਮ ਕਰਨ ਵਾਲੇ ਮੁਲਾਜ਼ਮ ਨੇ, ਸਭ ਨੂੰ ਅਸਰ ਪੈਣਾ ਹੈ। ਪਰ ਸਾਡੀ ਸਮੱਸਿਆ ਇਹ ਹੈ, ਅਸੀਂ ਉਸ ਮਿੱਟੀ ਦੇ ਬਣੇ ਹਾਂ, ਜਦੋਂ ਤੱਕ ਇੱਟ ਡਿੱਗ ਕੇ ਸਾਡੇ ਸਿਰ 'ਚ ਨਹੀਂ ਵੱਜਦੀ ਉਦੋਂ ਤੱਕ ਅਸੀਂ ਅੱਖਾਂ ਨਹੀਂ ਖੋਲ੍ਹਦੇ। ਕਿਸਾਨ ਯੂਨੀਅਨ ਨੇ ਸਾਡੇ ਪਿਛਲੇ ਪੰਜ ਮਹੀਨਿਆਂ ਤੋਂ ਸਾਨੂੰ ਰੌਲਾ ਪਾਇਆ, ਪੰਜ ਮਹੀਨਿਆਂ ਤੋਂ ਲੱਗੀਆਂ ਹੋਈਆਂ ਨੇ ਕਿ ਆਰਡੀਨੈਂਸ ਆ ਰਹੇ ਨੇ, ਆਰਡੀਨੈਂਸ ਆ ਰਹੇ ਨੇ, ਖੇਤੀਬਾੜੀ ਖੁੱਸ ਰਹੀ ਹੈ। ਅਸੀਂ ਓਨੇ ਸੁਚੇਤ ਨਹੀਂ ਹੋਏ। ਜਿੱਦਣ ਆਰਡੀਨੈਂਸ ਲੋਕ ਸਭਾ 'ਚ ਪਾਸ ਹੋ ਗਏ, ਰਾਜ ਸਭਾ 'ਚ ਪਾਸ ਹੋ ਗਏ, ਰਾਸ਼ਟਰਪਤੀ ਨੇ ਸਾਈਨ ਕਰਕੇ ਕਾਨੂੰਨ ਬਣਾਤੇ, ਉਦਣ ਸਾਡੀਆਂ ਅੱਖਾਂ ਖੁੱਲ੍ਹੀਆਂ।
ਸਾਡਾ ਵਿਰੋਧ ਕਰਨਾ ਵਾਜਬ ਹੈ, ਚਾਹੇ ਕੁਝ ਵੀ ਹੋ ਜਾਵੇ, ਲਾਗੂ ਹੋਣ ਤੱਕ ਵੀ ਕਾਨੂੰਨ ਬਣ ਵੀ ਗਿਆ, ਪਰ ਸਾਡਾ ਰੋਸ ਕਰਨਾ ਵਾਜਬ ਹੈ, ਅਸੀਂ ਰੋਸ ਕਰਦੇ ਰਹਾਂਗੇ, ਕਿਉਂਕਿ ਸਾਡੇ ਸਿਆਣੇ ਨੇ ਸਾਨੂੰ ਸਿਖਾਇਆ ਕਿ ਪੰਜਾਬ ਦੇ ਜੰਮਿਆਂ ਨੂੰ ਜਿੱਤ ਨਿੱਤ ਮੁਹਿੰਮਾਂ। ਜਦੋਂ ਕੋਈ ਲੋਕ ਸਭਾ ਦੇ ਵਿੱਚ ਬਿੱਲ ਪਾਸ ਹੁੰਦਾ ਹੈ, ਲੋਕ ਸਭਾ ਕੀ ਇੱਕ ਪੰਚਾਇਤ ਹੈ ਸਾਡੀ। ਜਦੋਂ ਆਪਾਂ ਨੇ ਪਿੰਡ ਵਿੱਚ ਕੋਈ ਫਰਮਾਨ ਲਾਗੂ ਕਰਨਾ ਹੈ, ਪਿੰਡ ਵਿੱਚ ਆਪਾਂ ਨੇ ਲਾਗੂ ਕਰਨਾ ਕਿ ਆਹ ਕੰਮ ਆਪਾਂ ਪੰਚਾਇਤ ਬੁਲਾਉਂਦੇ ਹਾਂ, ਦਸ ਭਰਾ ਇਕੱਠੇ ਹੁੰਨੇ ਆ। ਜਦੋਂ ਅਸੀਂ ਘਰ 'ਚ ਗੱਲ ਕਰਦੇ ਹਾਂ ਕਿ ਮਕਾਨ ਪਾਉਣਾ, ਟਰੈਕਟਰ ਲਿਆਉਣਾ, ਆਹ ਕੰਮ ਕਰਨਾ, ਆਪਾਂ ਟੱਬਰ ਨੂੰ ਇਕੱਠੇ ਕਰਕੇ ਭੈਣਾਂ ਭਾਈਆਂ ਨਾਲ ਸਲਾਹ ਕਰਦੇ ਹਾਂ। ਇਹੀ ਲੋਕ ਸਭਾ ਹੈ। ਲੋਕ ਸਭਾ 'ਚ ਬਹਿਸ ਹੁੰਦੀ ਹੈ ਪਹਿਲਾਂ ਇਸ ਗੱਲ ਦੇ ਉੱਤੇ ਕਿ ਇਹ ਬਿੱਲ ਪਾਸ ਹੋਣਾ ਚਾਹੀਦਾ, ਨਹੀਂ ਪਾਸ ਹੋਣਾ ਚਾਹੀਦਾ, ਇਹਦੇ ਕੀ ਫਾਇਦੇ ਹੋਣਗੇ, ਕਿਹਨੂੰ ਨੁਕਸਾਨ ਹੋਊਗਾ। ਕੋਈ ਬਹਿਸ ਨਹੀਂ ਹੋਈ। ਇਸੇ ਤਰ੍ਹਾਂ ਰਾਜ ਸਭਾ 'ਚ ਆਇਆ, ਫਿਰ ਰਾਜ ਸਭਾ 'ਚ ਕੋਈ ਬਹਿਸ ਨਹੀਂ ਹੋਈ, ਇਹਦੇ ਪਾਸ ਕਰ ਦਿੱਤਾ ਗਿਆ। ਹੁਣ ਜਿਹੜਾ ਮੇਨ ਮੁੱਦਾ ਹੈ, ਤੁਸੀਂ ਗੱਲ ਸਾਰੇ ਸਮਝੀ ਬੈਠੇ ਹੋ ਕਿ ਗੱਲ ਇਹ ਹੈ। ਹੁਣ ਜਿਹੜੀ ਇੱਕ ਮੇਨ ਸਮੱਸਿਆ, ਅਸੀਂ ਲੋਕ ਇਕੱਠੇ ਵੀ ਹੋ ਜਾਂਦੇ ਹਾਂ, ਸੰਘਰਸ਼ ਵੀ ਕਰ ਲੈਂਦੇ ਹਾਂ, ਸਾਡੇ ਕੋਲ ਸਿਆਣੇ ਲੋਕ ਵੀ ਨੇ, ਆਗੂ ਵੀ ਸਿਆਣੇ ਨੇ, ਸਾਨੂੰ ਸਮਝਾ ਦਿੰਦੇ ਨੇ ਕਿ ਅਸੀਂ ਸੰਘਰਸ਼ ਨੂੰ ਕਿਹੜੇ ਪਾਸੇ ਲੈ ਕੇ ਜਾਣਾ ਹੈ। ਹੁਣ ਵੱਡੀ ਸਮੱਸਿਆ ਇਹ ਹੈ, ਤੁਸੀਂ ਸਾਰੇ ਸਿਆਣੇ ਲੋਕ ਬੈਠੇ ਹੋ, ਪੜ੍ਹੇ ਲਿਖੇ ਲੋਕ ਬੈਠੇ ਹੋ, ਜਿਹੜੇ ਨੌਜਵਾਨ ਵੀਰ ਬੈਠੇ ਨੇ ਉਹਦੇ ਹੱਥਾਂ 'ਚ ਮੋਬਾਈਲ ਨੇ, ਅੱਜ ਉਹ ਪੂਰੀ ਦੁਨੀਆ ਨਾਲ ਕੰਟੈਕਟ ਨੇ, ਪਤਾ ਲੱਗਦਾ ਕਿ ਦੁਨੀਆ 'ਚ ਕਿੱਥੇ ਕੀ ਹੁੰਦਾ ਹੈ। ਜਿਨ੍ਹਾਂ ਲੋਕਾਂ ਨੂੰ ਸਾਡੇ ਬਾਪ ਦਾਦਿਆਂ ਨੇ ਅਸੀਂ ਵੋਟਾਂ ਪਾ ਪਾ ਕੇ ਰਾਜੇ ਮਹਾਰਾਜੇ ਬਣਾਇਆ, ਗੱਦੀਆਂ ਤੇ ਬਿਠਾਇਆ, ਅੱਜ ਉਹ ਲੋਕ ਸਾਡੇ ਨਾਲ ਕੀ ਕਰ ਰਹੇ ਨੇ? ਗੱਲ ਮੈਂ ਪੰਜਾਬ ਦੀ ਕਰਦਾ, ਪੰਜਾਬ ਦੀਆਂ ਜਿੰਨੀਆਂ ਵੀ ਰਾਜਸੀ ਪਾਰਟੀਆਂ ਅੱਜ ਉਹ ਕੀ ਕਰ ਰਹੀਆਂ? ਅੱਜ ਕੋਈ ਵੀ ਸਾਡੇ ਇਲਾਕੇ ਦਾ ਐਮਐਲਏ ਐਮਪੀ ਸਾਡੇ ਨਾਲ ਧਰਨਿਆਂ ਤੇ ਕਿਉਂ ਨਹੀਂ ਬਹਿੰਦਾ ਆ ਕੇ? ਕੱਲ ਚੰਡੀਗੜ੍ਹ ਇਕੱਠ ਸੀ ਉਹਨਾਂ ਦਾ, ਸਾਡੇ ਹੀ ਲੋਕ ਸੀ, ਸਾਡੇ ਕਿਸਾਨ ਭਰਾ ਸੀ, ਟਰੈਕਟਰਾਂ ਤੇ ਨਾਲੇ ਕਿਸਾਨ ਯੂਨੀਅਨ ਦਾ ਝੰਡਾ ਲੱਗਿਆ ਹੋਇਆ, ਦੂਜੇ ਪਾਸੇ ਉਹਦੀ ਪਾਰਟੀ ਦਾ ਝੰਡਾ ਲੱਗਿਆ ਹੋਇਆ, ਦੋਨੋਂ ਝੰਡੇ ਲਾ ਕੇ ਚੰਡੀਗੜ੍ਹ ਗਏ। ਕੀ ਦਿਖਾਉਣ ਲਈ? ਸ਼ਕਤੀ ਪ੍ਰਦਰਸ਼ਨ ਕਰਨ ਲਈ ਵੀ ਅਸੀਂ ਚੰਡੀਗੜ੍ਹ ਆ ਕੇ ਸਾਡੀਆਂ ਫੋਟੋ ਖਿੱਚ ਕੇ ਅਖਬਾਰਾਂ 'ਚ ਲਾ ਦਿਓ, ਫਲਾਣੀ ਪਾਰਟੀ ਦਾ ਬਹੁਤ ਬੜਾ ਇਕੱਠ ਹੋਇਆ। ਅੱਜ ਰਾਹੁਲ ਗਾਂਧੀ ਆ ਰਿਹਾ, ਤਿੰਨ ਦਿਨ ਪੰਜਾਬ 'ਚ ਆ ਉਹ। ਆਪਾਂ ਸਾਰਿਆਂ ਨੂੰ ਪਤਾ ਕਿ ਕਾਂਗਰਸ ਪਾਰਟੀ ਦਾ ਸੈਂਟਰ ਵਿੱਚ ਬੁਰਾ ਹਾਲ ਸੀ। ਜਦ ਇੱਕ ਬੰਦੇ ਨੂੰ ਪਤਾ ਕਿ ਮੇਰਾ ਝੱਗਾ ਚੱਕਿਆ ਗਿਆ, ਮੇਰੇ ਪੱਲੇ ਕੱਖ ਨਹੀਂ, ਉਹ ਸੜਕਾਂ ਤੇ ਕਿਉਂ ਨਹੀਂ ਆਈ ਇਸ ਬਿੱਲ ਦੇ ਖਿਲਾਫ? ਕਿਉਂਕਿ ਇਹ ਰਲੇ ਹੋਏ ਨੇ, ਸਾਰੇ ਆਪਸ 'ਚ ਮਿਲੇ ਹੋਏ ਨੇ। ਆਪਣੇ ਆਪ ਨੂੰ ਪਹਿਲਾਂ ਪੰਥ ਦੇ ਹਿਤੈਸ਼ੀ ਕਹਾਉਣ ਵਾਲੇ, ਫਿਰ ਕਿਸਾਨਾਂ ਦੇ ਹਿਤੈਸ਼ੀ ਕਹਾਉਣ ਵਾਲੇ, ਕਿਸਾਨਾਂ ਦੇ ਨਾਲ ਹੁਣ ਵੀ ਬੋਰਡ ਲਿਖ ਲਿਖ ਲਾਤੇ, ਵੀਹ ਪੰਜਾਹ ਲੱਖ ਰੁਪਈਆ ਬੋਰਡਾਂ ਤੇ ਲਾਤਾ, ਸਾਡਾ ਇੱਕੋ ਨਾਰਾ ਪਿਆਰਾ, ਸਾਨੂੰ ਕਿਸਾਨ ਪਿਆਰਾ। ਸਿਰਫ ਤਿੰਨਾਂ ਬੰਦਿਆਂ ਦੀਆਂ ਫੋਟੋਆਂ ਉਹਦੇ ਉੱਤੇ, ਪ੍ਰਕਾਸ਼ ਸਿੰਘ ਬਾਦਲ ਦੀ, ਸੁਖਬੀਰ ਬਾਦਲ ਦੀ, ਹਰਸਿਮਰਤ ਬਾਦਲ ਦੀ, ਤਿੰਨੇ ਬੰਦੇ ਰਹਿ ਗਏ ਪੰਜਾਬ 'ਚ ਬਸ, ਹੋਰ ਤਾਂ ਬੰਦੇ ਨਹੀਂ ਕੋਈ।
ਤੁਸੀਂ ਉਹ ਲੋਕ ਹੋ, ਆਪਾਂ ਉਹ ਬਜ਼ੁਰਗਾਂ, ਸਾਡੇ ਬਾਪ ਦਾਦੇ ਨੇ ਵੀ ਸਾਰੀ ਉਮਰ ਅਸੀਂ ਪੰਥ ਦੇ ਨਾਂ ਤੇ ਵੋਟਾਂ ਪਾਈਆਂ ਇਹਨਾਂ ਨੂੰ। ਮਾਂਝੀ ਸਾਹਿਬ ਨੇ ਇੱਕ ਗੱਲ ਬੜੀ ਕਮਾਲ ਦੀ ਕਹਿਣੀ ਚਾਹੀਦੀ ਹੈ, ਅਸੀਂ ਜਿੰਨੇ ਐਮਐਲਏ ਹੈ, ਜਿੰਨੇ ਐਮਪੀ ਹੈ, ਜਦੋਂ ਅਸੀਂ ਵੋਟਾਂ ਪਾ ਕੇ ਉਹਨਾਂ ਨੂੰ ਗੱਦੀਆਂ ਤੇ ਬਿਠਾਲਦੇ ਹਾਂ, ਉੱਥੇ ਭੇਜਦੇ ਹਾਂ, ਤਾਂ ਸਾਡਾ ਫਰਜ਼ ਬਣਦਾ ਪਹਿਰੇਦਾਰੀ ਕਰਨ ਦਾ ਕਿ ਉੱਥੇ ਜਾ ਕੇ ਕੀ ਬੋਲ ਰਹੇ ਨੇ, ਕੀ ਕਰ ਰਹੇ ਨੇ। ਜਦੋਂ ਉੱਥੇ ਬੋਲ ਕੇ ਪੰਜਾਬ ਚ ਆਉਂਦੇ ਨੇ, ਅਸੀਂ ਉਹਨਾਂ ਨੂੰ ਪੁੱਛੀਏ ਵੀ ਇੱਥੇ ਬੈਠੋ, ਸਾਡੀ ਇਹ ਸਭਿਅਤਾ, ਸਾਡਾ ਕਲਚਰ ਹੈ, ਬੈਠ ਕੇ ਚਾਹ ਪਾਣੀ ਪੀਓ, ਪਰ ਸਾਨੂੰ ਜਵਾਬ ਦਿਓ, ਤੁਸੀਂ ਦਿੱਲੀ ਕੀ ਕਰਕੇ ਆਏ ਹੋ, ਕੀ ਬੋਲ ਕੇ ਆਏ ਹੋ ਤੁਸੀਂ? ਦਿੱਲੀ ਕੁਝ ਹੋਰ ਬੋਲ ਕੇ ਆਉਂਦੇ ਨੇ, ਪੰਜਾਬ 'ਚ ਕੁਝ ਹੋਰ ਬੋਲਦੇ ਨੇ। ਇਹ ਉਦੋਂ ਚੱਲਦਾ ਸੀ ਜਦੋਂ ਤੁਹਾਡੇ ਤੱਕ ਖਬਰ ਨਹੀਂ ਸੀ ਪਹੁੰਚਦੀ। ਹੁਣ ਤਾਂ ਕਿਹੜਾ ਬੰਦਾ ਕਿੱਥੇ ਕੀ ਬੋਲ ਰਿਹਾ। ਮੈਂ ਅੱਜ ਇੱਥੇ ਬੈਠਾ ਮਾਂਝੀ ਗੱਲ ਕਰ ਰਿਹਾ, ਚਾਹੇ ਮੈਨੂੰ ਇੱਥੇ ਕੋਈ ਲਾਈਵ ਕਰਦਾ, ਇੰਗਲੈਂਡ 'ਚ ਸੁਣ ਸਕਦਾ, ਕੈਨੇਡਾ ਅਮਰੀਕਾ 'ਚ ਸੁਣ ਸਕਦਾ, ਮੈਂ ਕਿਵੇਂ ਝੂਠ ਬੋਲੂੰਗਾ? ਇਹ ਸਾਡੇ ਸਮੱਸਿਆ। ਅਸੀਂ ਸਾਨੂੰ ਲੱਗਿਆ ਕਿ ਜਿਹੜਾ ਸਾਡਾ ਐਮਐਲਏ ਹੈ ਕਿਸੇ ਵੀ ਪਾਰਟੀ ਦਾ ਹੈ, ਇਹ ਖਰਾਬ ਹੈ ਜੀ, ਅਗਲੀ ਵਾਰ ਇਹਨੂੰ ਹਰਾਉਣਾ ਹੈ, ਉਹ ਹਰਾਉਣ ਚਾਹੇ ਦੂਜਾ ਇਹ ਤੋਂ ਵੀ ਮਾੜਾ ਜਿੱਤ ਜਾਂਦਾ ਹੈ।
ਦੇ ਤਾ ਉਰੇ ਪਾਣੀ।
ਅਸੀਂ ਬੰਦਾ ਚੁਣਿਆ ਨਹੀਂ ਕਦੇ, ਅਸੀਂ ਬੰਦੇ ਚੁਣਨੇ ਨੇ। ਮੈਂ ਜਿਹੜੀ ਗੱਲ ਕਹਿਣ ਲਈ ਇੱਥੇ ਹਾਜ਼ਰ ਹੋਇਆ, ਮੇਰਾ ਇੱਕ ਮੇਨ ਗੱਲ ਕਹਿਣ ਦਾ ਮਤਲਬ ਇਹ ਹੈ ਵੀ ਇਹ ਜਿਹੜੀਆਂ ਰਾਜਸੀ ਪਾਰਟੀਆਂ, ਚਾਹੇ ਕੋਈ ਪਾਰਟੀ ਹੈ, ਚਾਹੇ ਕਾਂਗਰਸ ਹੈ, ਚਾਹੇ ਅਕਾਲੀ ਹੈ, ਚਾਹੇ ਦੂਜੇ ਤੀਜੇ ਜੋ ਵੀ ਹੈਗੇ ਨੇ ਸਾਰੇ, ਕੋਈ ਪੰਜਾਬ ਦੇ ਹੱਕ ਦੀ ਗੱਲ ਨਹੀਂ ਕਰ ਰਿਹਾ ਅੱਜ। ਮੈਂ ਫਿਲਮਾਂ 'ਚ ਕੰਮ ਕਰਦਾ, ਮੈਂ ਆਪ ਕਿਸਾਨ ਹਾਂ, ਨਾਲ ਖੇਤੀ ਕਰਦਾ। ਮੈਂ ਵੀ ਫੋਨ ਤੇ ਬਹਿ ਕੇ ਘਰ ਬਹਿ ਕੇ ਸੋਫੇ ਤੇ ਏਸੀ 'ਚ ਬੋਲੀ ਜਾਂਦਾ, ਪੱਖੇ ਥੱਲੇ ਬਹਿ ਕੇ ਬੋਲੀ ਜਾਂਦਾ, ਬਹੁਤ ਮਾੜਾ ਹੋਇਆ ਜੀ, ਬਹੁਤ ਬਿੱਲ ਮਾੜੇ ਹੋਏ। ਆਹ ਕੀ ਹੋ ਰਿਹਾ? ਇਕੱਤੀ ਜਥੇਬੰਦੀਆਂ ਇਕੱਠੀਆਂ ਹੋ ਕੇ ਅੱਜ ਸੰਘਰਸ਼ ਕਰ ਰਹੀਆਂ ਨੇ, ਸਾਨੂੰ ਇੱਥੇ ਕਿਉਂ ਨਹੀਂ ਬਹਿੰਦੇ ਆ ਕੇ? ਇੱਥੇ ਸੰਗ ਲੱਗਦੀ ਹੈ। ਹਰਿਆਣੇ ਦੇ ਵਿੱਚ ਹੋਇਆ, ਉਹਨਾਂ ਨੇ ਆਪਣੇ ਐਮਪੀ ਘੇਰ ਲਏ, ਕੋਈ ਐਮਐਲਏ ਗਿਆ ਉਹਨਾਂ ਨੇ ਉਹ ਘੇਰ ਲਿਆ। ਮੈਂ ਨਹੀਂ ਕਹਿੰਦਾ ਅਰਾਜਕਤਾ ਫੈਲਾਉਣੀ ਚਾਹੀਦੀ ਹੈ, ਮਾੜੀ ਗੱਲ ਹੈ, ਪਰ ਜਿਹੜੇ ਲੋਕ ਅਸੀਂ ਵੋਟਾਂ ਪਾ ਕੇ ਉਹਨਾਂ ਨੂੰ ਗੱਦੀਆਂ ਤੇ ਬਿਠਾਉਣੇ ਆ, ਸਾਨੂੰ ਜਵਾਬ ਉਹਨਾਂ ਤੋਂ ਮੰਗਣੇ ਚਾਹੀਦੇ ਨੇ। ਹੁਣ ਗੱਲ ਕੀ ਹੁੰਦੀ ਹੈ, ਸਾਡੇ ਪਿੰਡਾਂ 'ਚ ਰੌਲੇ ਕੀ ਨੇ? ਸਾਡਾ ਸਭ ਤੋਂ ਵੱਡਾ ਰੌਲਾ ਜਿਹੜਾ ਸਾਡੀ ਸਮਝ ਤੋਂ ਬਾਹਰ ਨਿਕਲ ਗਿਆ, ਜਿਹੜਾ ਅਸੀਂ ਸਮਝ ਹੀ ਨਹੀਂ ਸਕੇ, ਸਰਪੰਚੀ ਦਾ ਰੌਲਾ ਹੈ। ਆਹ ਬੰਦੇ ਫਲਾਣੀ ਪਾਰਟੀ ਦੇ ਨੇ, ਆਹ ਦੂਜੀ ਪਾਰਟੀ ਦੇ ਨੇ, ਤੀਜੀ ਪਾਰਟੀ ਦੇ ਨੇ, ਚੌਥੀ ਪਾਰਟੀ ਦੇ ਨੇ। ਮਸਲਾ ਪਿੰਡ ਦਾ ਹੈ। ਉਹ ਪਾਰਟੀਆਂ ਸਾਡੇ ਪਿੰਡਾਂ ਤੱਕ ਘੁਸਪੈਠ ਕਰ ਗਈਆਂ, ਸਾਡੇ ਘਰਾਂ ਤੱਕ ਘੁਸਪੈਠ ਕਰ ਗਈਆਂ। ਘਰ ਦਾ ਇੱਕ ਬੰਦਾ ਉਹਨਾਂ ਨਾਲ ਤੁਰਿਆ ਫਿਰਦਾ, ਦੂਜੇ ਉਹਨਾਂ ਨਾਲ ਤੁਰਿਆ ਫਿਰਦਾ। ਸਭ ਤੋਂ ਛੋਟੀ ਇਕਾਈ ਸਾਡਾ ਘਰ ਹੈ, ਸਾਡਾ ਪਿੰਡ ਹੈ। ਜੇ ਅਸੀਂ ਉਹਨੂੰ ਨਹੀਂ ਸਾਂਭ ਸਕੇ, ਤੁਸੀਂ ਮੁਲਕ ਕਿੱਥੇ ਬਚਾਓਗੇ ਗਾਹਾਂ ਜਾ ਕੇ? ਜੇ ਪਿੰਡ ਦੇ ਦੂਜੇ ਪਾਸੇ ਕਿਸੇ ਦਾ ਮੁੰਡਾ ਨਸ਼ੇ ਕਰ ਰਿਹਾ, ਕੋਈ ਬਿਮਾਰੀ ਫੈਲ ਗਈ, ਕੋਈ ਗਲਤ ਚੀਜ਼ ਹੈ, ਇਹ ਨਾ ਭੁੱਲੋ ਕਿ ਤੁਹਾਡਾ ਘਰ ਸੁਰੱਖਿਅਤ ਹੈ, ਉਹ ਬਿਮਾਰੀ ਤੁਹਾਡੇ ਘਰ ਆਈ ਸਮਝੋ। ਜੇ ਤੁਹਾਡੇ ਪਿੰਡ ਦਾ ਮਾਹੌਲ ਮਾੜਾ ਹੈ, ਤੁਹਾਡੇ ਘਰ ਦਾ ਮਾਹੌਲ ਮਾੜਾ ਹੈ, ਇਹ ਨਾ ਸਮਝੋ ਕਿ ਬਗਾਨੇ ਦੇ ਘਰ ਦਾ ਮਾਹੌਲ ਮਾੜਾ, ਤੁਹਾਡੇ ਘਰ ਵੀ ਬਿਮਾਰੀ ਆਈ ਸਮਝੋ।
ਸੋ ਇਹਨਾਂ ਤੋਂ ਸੁਚੇਤ ਹੋਣ ਦੀ ਲੋੜ ਹੈ, ਜਿਹੜੇ ਆਪਣੇ ਆਪ ਨੂੰ ਤੁਹਾਡੇ ਕੋਲ ਵੋਟਾਂ 'ਚ ਆ ਕੇ ਪੰਜਾਬ ਹਿਤੈਸ਼ੀ ਦੱਸਦੇ ਨੇ ਕਿ ਅਸੀਂ ਪੰਜਾਬ ਦੇ ਲੋਕ ਹਾਂ, ਆ ਸਾਨੂੰ ਵੋਟਾਂ ਪਾਓ, ਸਾਨੂੰ ਆਹ ਕਰੋ। ਮੈਂ ਕਹਿੰਦਾ ਸਾਡਾ ਕਲਚਰ ਹੈ, ਜਿਹੜਾ ਵੀ ਬੰਦਾ ਪਿੰਡ 'ਚ ਆਉਂਦਾ ਉਹਨੂੰ ਬਿਠਾ ਕੇ ਚਾਹ ਪਿਲਾਓ, ਉਹਨੂੰ ਪੁੱਛੋ ਤੂੰ ਕੀ ਕਰਨਾ ਚਾਹੁੰਦਾ ਹੈ। ਤੁਹਾਡੀਆਂ ਪਾਰਟੀਆਂ ਨੇ ਇੰਨੇ ਇੰਨੇ ਸਾਲਾਂ ਰਾਜ ਕੀਤਾ, ਕਿਹੜਾ ਕੰਮ ਰਹਿ ਗਿਆ? ਸੱਤਰ ਸਾਲਾਂ ਜਿਹੜਾ ਤੁਸੀਂ ਕੰਮ ਨਹੀਂ ਕਰ ਸਕੇ, ਹੁਣ ਤੁਸੀਂ ਕਰਨ ਨੂੰ ਫਿਰਦੇ ਹੋ। ਇਹਨਾਂ ਕੋਲ ਇੱਕ ਜਵਾਬ ਨਹੀਂ ਹੈ। ਜਿਹੜੇ ਦਿਨ ਸਾਡੀਆਂ ਕਿਸਾਨ ਜਥੇਬੰਦੀਆਂ ਨੇ ਪੱਚੀ ਸਤੰਬਰ ਨੂੰ ਬੰਦ ਰੱਖਿਆ, ਪੱਚੀ ਸਤੰਬਰ ਨੂੰ ਬੰਦ ਦਾ ਕੀ ਮਤਲਬ ਸੀ? ਮੈਨੂੰ ਲੱਗਦਾ ਨਹੀਂ ਓਡਾ ਬੰਦ ਆਪਾਂ ਦੁਬਾਰੇ ਕਰ ਸਕਾਂਗੇ। ਉਹਦਾ ਕਾਰਨ ਕੀ ਸੀ? ਜਥੇਬੰਦੀਆਂ ਦਾ ਇਹ ਫੈਸਲਾ ਕਿ ਪੱਚੀ ਸਤੰਬਰ ਨੂੰ ਸਾਰੇ ਰਲ ਕੇ ਬੰਦ ਕਰੀਏ, ਉਹਨਾਂ ਨੂੰ ਦਿਖਾਈਏ ਕਿ ਸਾਡੀ ਕੋਈ ਤਾਕਤ ਹੈ। ਹੁਣ ਤੁਹਾਡੀਆਂ ਸਾਰੇ ਪੰਜਾਬ ਦੀਆਂ ਰਿਪੋਰਟਾਂ ਸੀਆਈਡੀ ਨੇ ਦਿੱਲੀ ਪਹੁੰਚਾਈਆਂ ਜਾ ਕੇ ਵੀ ਨਾਭੇ 'ਚ ਆਹ ਇਕੱਠ ਹੋਇਆ, ਭਵਾਨੀਗੜ੍ਹ ਆਹ ਇਕੱਠ ਹੋਇਆ, ਮਾਂਝੀ ਆਹ ਇਕੱਠ ਹੋਇਆ, ਬਠਿੰਡੇ ਆਹ ਇਕੱਠ ਹੋਇਆ, ਮੋਹਾਲੀ ਆਹ ਇਕੱਠ ਹੋਇਆ। ਸਾਰੀਆਂ ਰਿਪੋਰਟਾਂ ਗਈਆਂ, ਉੱਥੇ ਕਿਹੜਾ ਕਿਹੜਾ ਬੰਦਾ ਕੀ ਕੀ ਬੋਲਿਆ, ਸਾਰੀਆਂ ਰਿਪੋਰਟਾਂ ਸੀਆਈਡੀ ਨੇ ਉੱਥੇ ਪਹੁੰਚਾਈਆਂ। ਉਹਨਾਂ ਨੂੰ ਪਤਾ ਲੱਗ ਗਿਆ ਕਿ ਸਾਡੇ ਖਿਲਾਫ ਇੱਕ ਵੱਡੀ ਸੁਰ ਖੜੀ ਹੋ ਗਈ, ਸਾਡੇ ਖਿਲਾਫ ਬੋਲਣ ਵਾਲੀ। ਸੋ ਇਹ ਇੱਕ ਸ਼ਕਤੀ ਪ੍ਰਦਰਸ਼ਨ ਹੈ। ਹੁਣ ਇਹ ਤੋਂ ਬਾਅਦ ਲੰਬੇ ਸੰਘਰਸ਼ ਚੱਲਣੇ, ਚਾਹੇ ਰੇਲਾਂ ਰੋਕਣ ਦੇ ਆ, ਚਾਹੇ ਸੜਕਾਂ ਰੋਕਣ ਦੇ ਆ, ਪਲਾਜ਼ੇ ਰੋਕਣ ਦੇ ਆ। ਕੱਲ੍ਹ ਨੂੰ ਅਸੀਂ ਪੈਟਰੋਲ ਪੰਪ ਵੀ ਘੇਰਨੇ ਆ ਇਹਨਾਂ ਪਾਰਟੀਆਂ ਦੇ, ਜਿਹੜੀਆਂ ਕੰਪਨੀਆਂ ਦੇ, ਇਹਨਾਂ ਦੇ ਵੱਡੇ ਵੱਡੇ ਜਿਹੜੇ ਸਟੋਰ ਖੋਲ੍ਹੇ ਨੇ ਉਹ ਵੀ ਘੇਰਨੇ ਆ ਅਸੀਂ। ਹੁਣ ਗੱਲ ਇਹ ਹੈ, ਜਦੋਂ ਉਹਨਾਂ ਕੰਪਨੀਆਂ ਨੂੰ, ਚਾਹੇ ਪਲਾਜ਼ੇ ਦੀ ਕੰਪਨੀ, ਇਹਨਾਂ ਕੰਪਨੀਆਂ ਨੂੰ ਜਦੋਂ ਸੇਕ ਲੱਗਦਾ, ਇਹ ਕੰਪਨੀਆਂ ਸਰਮਾਏਦਾਰ ਕੰਪਨੀਆਂ ਨੇ, ਵੱਡੀਆਂ ਕੰਪਨੀਆਂ ਨੇ, ਰਿਲਾਇੰਸ ਕੰਪਨੀਆਂ ਨੇ, ਇਹਨਾਂ ਨੇ ਪਿੱਟਣਾ ਜਾ ਕੇ ਵੀ ਤੈਨੂੰ ਅਸੀਂ ਪੈਸੇ ਦਿੱਤੇ, ਤੈਨੂੰ ਰਾਜ ਭਾਗ ਸੰਭਾਇਆ, ਆਹ ਕੀ ਹੋ ਰਿਹਾ? ਇਹ ਤਾਂ ਸਾਡੀ ਜੇਬ 'ਤੇ ਡਾਕਾ ਵੱਜ ਗਿਆ। ਫਿਰ ਉਹ ਪਿੱਛੇ ਮੁੜਦੇ ਨੇ। ਪੱਚੀ ਸਤੰਬਰ ਤੋਂ ਬਾਅਦ ਰਾਜਨਾਥ ਸਿੰਘ ਨੇ ਇਹ ਗੱਲ ਕਹੀ ਸੀ ਕਿ ਕਿਸਾਨ ਯੂਨੀਅਨ ਦੇ ਆਗੂਆਂ ਨੂੰ ਇਕੱਠੇ ਕਰਕੇ ਮੇਰੇ ਨਾਲ ਮੀਟਿੰਗ ਕਰਵਾਓ, ਕਿਉਂਕਿ ਤੁਹਾਡਾ ਸ਼ਕਤੀ ਪ੍ਰਦਰਸ਼ਨ ਦੇਖਣ ਤੋਂ ਬਾਅਦ। ਹੁਣ ਹੋ ਕੀ ਰਿਹਾ? ਬਹੁਤ ਸਾਰੇ ਲੋਕ ਇੱਥੇ ਕੇਂਦਰ ਦੇ ਸਰਕਾਰ ਦੇ ਖਿਲਾਫ ਨਾਅਰੇ ਤੁਹਾਡੇ ਨਾਲ ਮਾਰਦੇ ਨੇ ਔਰ ਤੁਹਾਡੇ ਤੋਂ ਫਰਕ ਹੋ ਕੇ ਬੈਠਣਗੇ ਵੀ ਤੁਹਾਡੇ ਕੋਲ ਆ ਕੇ, ਪਰ ਉਹ ਬੰਦੇ ਉਹ ਨੇ ਜਿਹੜੇ ਤੁਹਾਡੇ ਇਕੱਠਾਂ ਨੂੰ ਖੰਡਾਉਣਾ ਚਾਹੁੰਦੇ ਨੇ, ਤਾਰਪੀਡੋ ਕਰਨਾ ਚਾਹੁੰਦੇ ਨੇ। ਉਹ ਲੋਕ ਨੇ ਜਿਹੜੇ ਲੋਕ ਆਪੋ ਆਪਣੇ ਝੰਡੇ ਲੈ ਕੇ ਕਿਸਾਨ ਯੂਨੀਅਨ ਦੇ ਵਿੱਚ ਬੈਠੇ ਨੇ, ਕਿਸਾਨ ਯੂਨੀਅਨ 'ਚ ਸ਼ਾਮਲ ਹੁੰਦੇ ਨੇ। ਤੁਹਾਡੇ ਝੰਡੇ ਟਰੈਕਟਰਾਂ ਤੇ ਲਾ ਕੇ ਚੰਡੀਗੜ੍ਹ ਜਾਣ ਦਾ ਮਤਲਬ ਦੱਸੋ ਕੀ ਹੈ? ਭਾਜਪਾ ਨੇ ਇੱਕ ਰੈਲੀ ਕੀਤੀ ਪਰਸੋਂ ਚੰਡੀਗੜ੍ਹ। ਚੰਡੀਗੜ੍ਹ ਦੇ ਨੇੜੇ ਨੇੜੇ ਦੇ ਲੋਕ ਜਿਨ੍ਹਾਂ ਦੇ ਜ਼ਮੀਨਾਂ ਬਹੁਤ ਮਹਿੰਗੀਆਂ ਵਿਕੀਆਂ, ਉਹਨਾਂ ਨੂੰ ਇਕੱਠੇ ਕਰਕੇ ਉਹਨਾਂ ਤੋਂ ਵੀਹ ਟਰੈਕਟਰ, ਪੱਚੀ ਟਰੈਕਟਰ, ਪੰਜਾਹ ਟਰੈਕਟਰ ਕਿਰਾਏ ਤੇ ਮੰਗਾਏ ਗਏ। ਉਹ ਮੁੰਡਿਆਂ ਨੇ ਮੂੰਹਾਂ ਤੇ ਪਰਨੇ ਬੰਨ੍ਹ ਕੇ ਉਹ ਵੀ ਆ ਕੇ ਕਹਿੰਦੇ, ਹਾਂਜੀ ਆਪ ਕਿਆ ਕਰ ਰਹੇ ਹੈ? ਬੋਲੀ ਬੋਲੀ ਉਹਨਾਂ ਦੀ ਪੁਆਧੀ ਹੈ, ਹਮੇਂ ਤਾਂ ਖੇਤੀ ਕਰ ਰਹੇ हैं भाई, हमारे खेत हैं, जाओ गाँव में। क्या बीज रहे हैं? हमें सब कुछ बीज रहे हैं भाई। ਪੱਤਰਕਾਰ ਨੂੰ ਲੱਗਦਾ ਕਿ ਇਹ ਬੰਦੇ ਖੇਤੀਬਾੜੀ ਕਰਨ ਵਾਲੇ ਆ, ਸਭ ਕਿਰਾਏ ਦੇ ਬੰਦੇ। ਦੱਸਿਆ ਕਿਆ ਜਾਂਦਾ ਰੈਲੀ 'ਚ? ਇਹ ਮੋਦੀ ਸਾਹਿਬ ਨੇ ਬਹੁਤ ਅੱਛਾ ਕਰ ਦਿਆ, ਇਹ ਬਿੱਲ ਬਣਾ ਦਿਆ। ਉਹ ਕਹਿੰਦੇ ਵੀ ਕੀ ਅੱਛਾ ਕੀਤਾ? ਮਾਨੂੰ ਕਹਿੰਦੇ ਪੰਜਾਹ ਪੰਜਾਹ ਲੱਖ ਮਿਲ ਰਿਹਾ ਤਾਂ ਹੁਣ ਪੰਜ ਪੰਜ ਕਰੋੜ ਮਿਲ ਰਿਹਾ ਕਿੱਲੇ ਦਾ। ਆਹ ਸਾਡੀ ਖੇਤੀਬਾੜੀ ਬਾਰੇ ਸਮਝ ਹੈ।
ਤੁਸੀਂ ਸਿਆਣੇ ਲੋਕ ਬੈਠੇ ਹੋ, ਤੁਹਾਡੇ ਕੋਲ ਜ਼ਿੰਦਗੀ ਦਾ ਬਹੁਤ ਬੜਾ ਤਜਰਬਾ ਹੈ। ਅਸੀਂ ਤੁਹਾਤੋਂ ਗੱਲਾਂ ਸਿੱਖ ਕੇ, ਤੁਹਾਤੋਂ ਗੱਲਾਂ ਲੈ ਕੇ ਟੈਲੀਵਿਜ਼ਨ ਫਿਲਮਾਂ 'ਚ ਜਾ ਕੇ ਬੋਲਦੇ ਹਾਂ ਤਾਂ ਕਿ ਆਉਣ ਵਾਲੀ ਜਨਰੇਸ਼ਨ ਨੂੰ ਸਾਡੇ ਕਲਚਰ ਦਾ ਪਤਾ ਲੱਗੇ ਕਿ ਸਾਡਾ ਕਲਚਰ, ਸਾਡੇ ਬਜ਼ੁਰਗ ਕੀ ਸੀ। ਸਾਡੇ ਜ਼ਿਮੀਂਦਾਰ ਭਰਾ ਕੋਲ, ਸਾਡੇ ਕਿਸਾਨ ਕੋਲ ਚਾਹੇ ਇੱਕ ਬਿਸਵਾ ਜ਼ਮੀਨਦਾਰ ਹੁੰਦੀ ਹੈ, ਪਰ ਉਹ ਫਿਰ ਵੀ ਜ਼ਿਮੀਂਦਾਰ ਕਹਾਉਂਦਾ ਹੈ, ਉਹ ਜ਼ਮੀਨ ਨਾਲ ਜੁੜਿਆ ਹੋਇਆ ਬੰਦਾ ਹੈ। ਸਾਡੇ ਮੁੰਡਿਆਂ ਨੂੰ ਜਦੋਂ ਰਿਸ਼ਤਾ ਹੁੰਦਾ, ਸਭ ਤੋਂ ਪਹਿਲਾਂ ਪੁੱਛਿਆ ਜਾਂਦਾ ਕਿ ਇਹਦੇ ਕੋਲ ਕਿੰਨੇ ਸਿਆੜ ਨੇ, ਕਿੰਨੀ ਜ਼ਮੀਨ ਹੈ। ਉਹਦਾ ਕੀ ਕਾਰਨ ਹੈ? ਉਹਦਾ ਸਭ ਤੋਂ ਬੜਾ ਕਾਰਨ ਹੈ, ਅਸੀਂ ਜ਼ਮੀਨ ਨਾਲ ਜੁੜੇ ਲੋਕ ਹਾਂ। ਅਸੀਂ ਜ਼ਮੀਨ ਚੋਂ ਜ਼ਿੰਦਗੀ ਲੱਭਣ ਵਾਲੇ ਲੋਕ ਹਾਂ। ਅਸੀਂ ਜ਼ਮੀਨ ਚੋਂ ਜ਼ਿੰਦਗੀਆਂ ਲੱਭਦੇ ਹਾਂ। ਜੇ ਇਹਨਾਂ ਦੇ ਬਰਗਰ ਵੀ ਚੱਲਦੇ ਨੇ, ਉਹ ਸਾਡੀ ਕਣਕ ਦੇ ਸਿਰ ਤੇ ਚੱਲਦੇ ਨੇ, ਸਾਡੇ ਖੇਤਾਂ ਦੇ ਸਿਰ ਤੇ ਚੱਲਦੇ ਨੇ। ਇਹ ਸਾਨੂੰ ਸਮਝਣ ਦੀ ਲੋੜ ਹੈ। ਜਿੱਦਣ ਅਸੀਂ ਆਪਣੀ ਤਾਕਤ ਨੂੰ ਪਛਾਣ ਗਏ, ਉਦਣ ਦਿੱਲੀ ਦੂਰ ਨਹੀਂ, ਸੱਚੀ ਮੁੱਚੀ ਦੂਰ ਨਹੀਂ ਦਿੱਲੀ। ਫਿਰ ਸਾਨੂੰ ਨਾ ਕੋਈ ਅੰਬਾਲਾ ਰੋਕ ਸਕਦਾ, ਨਾ ਕੋਈ ਕਰਨਾਲ ਰੋਕ ਸਕਦਾ। ਫਿਰ ਅਸੀਂ ਦਿੱਲੀ ਜਾ ਵੜੇ ਹਾਂ। ਗੱਲ ਨੂੰ ਸਮਝਣ ਦੀ ਲੋੜ ਹੈ। ਮੈਨੂੰ ਪਤਾ ਹੈ ਕਿ ਹੁਣ ਫਸਲ ਦਾ ਟਾਈਮ ਹੈ, ਫਸਲ ਪੱਕੀ ਖੜੀ ਹੈ, ਆਪਾਂ ਫਸਲ ਵੀ ਸਾਂਭਣੀ ਹੈ, ਆਪਾਂ ਧਰਨੇ ਵੀ ਕਾਮਯਾਬ ਕਰਨੇ ਹੈ। ਹੁਣ ਸਾਨੂੰ ਦੋ ਦੋ ਲੜਾਈਆਂ ਸਾਡੇ ਨਾਲ ਜੁੜੀਆਂ ਹੋਈਆਂ ਨੇ। ਕਰੋਨਾ ਦੇ ਨਾਂ ਤੇ ਇਹਨਾਂ ਸਰਕਾਰਾਂ ਨੇ ਬਹੁਤ ਕੁਝ ਕੀਤਾ ਹੈ ਤੇ ਬਹੁਤ ਕੁਝ ਕਰਨਾ ਬਾਕੀ ਹੈ, ਜਿਹੜਾ ਇਹ ਰੰਗ ਦਿਖਾ ਰਹੇ ਨੇ। ਸੋ ਜਦੋਂ ਤੱਕ ਸਾਡੀ ਤਾਕਤ ਰਹੀ, ਜਦੋਂ ਤੱਕ ਅਸੀਂ ਇਕੱਠੇ ਰਹੇ, ਉਦੋਂ ਤੱਕ ਲੜ ਸਕਦੇ ਹਾਂ। ਇਹ ਗੱਲ ਸਮਝਣ ਦੀ ਲੋੜ ਹੈ। ਵੋਟ ਇੱਕ ਨਿੱਜੀ ਚੀਜ਼ ਹੁੰਦੀ ਹੈ, ਤੁਹਾਡੀ ਮਰਜ਼ੀ ਹੈ, ਜਿਹਦਾ ਜੀ ਕਰਦਾ ਅਕਾਲੀਆਂ ਨੂੰ ਪਾ ਦਿਓ, ਜਿਹਦਾ ਜੀ ਕਰਦਾ ਕਾਂਗਰਸ ਨੂੰ ਪਾ ਦਿਓ, ਆਮ ਆਦਮੀ ਪਾਰਟੀ ਨੂੰ ਪਾ ਦਿਓ, ਬਹੁਜਨ ਨੂੰ ਪਾ ਦਿਓ, ਇਹ ਤੁਹਾਡਾ ਆਪਣਾ ਨਿੱਜੀ ਅਧਿਕਾਰ ਹੈ। ਪਰ ਵੋਟਾਂ ਪਿੱਛੇ ਆਪਣੇ ਏਕੇ ਖਰਾਬ ਨਾ ਕਰੋ। ਪਾਰਟੀਆਂ ਸਾਰੀਆਂ ਬਾਅਦ ਚ ਬਣੀਆਂ ਨੇ, ਪਹਿਲਾਂ ਅਸੀਂ ਕਿਸਾਨ ਆ, ਅਸੀਂ ਜੰਮੇ ਜ਼ਿਮੀਂਦਾਰਾਂ ਦੇ ਘਰ ਸੀ, ਅਸੀਂ ਜ਼ਿਮੀਂਦਾਰ ਆ। ਬਾਅਦ ਚ ਅਸੀਂ ਅਕਾਲੀ ਬਣੇ, ਵੱਡੇ ਹੋ ਕੇ ਸਾਨੂੰ ਸਮਝ ਆਈ, ਬਾਅਦ ਚ ਅਸੀਂ ਕਾਂਗਰਸੀ ਬਣੇ, ਬਾਅਦ ਚ ਅਸੀਂ ਆਮ ਆਦਮੀ ਪਾਰਟੀ ਨਾਲ ਜੁੜੇ, ਪਰ ਪਹਿਲਾਂ ਅਸੀਂ ਕਿਸਾਨ ਸੀ ਜਦੋਂ ਜੰਮੇ ਸੀ। ਸੋ ਸਾਡਾ ਪਹਿਲਾ ਫਰਜ਼ ਕਿਸਾਨੀ ਲਈ ਲੜਨਾ ਹੈ। ਬਹੁਤ ਸਾਰੇ ਸਾਡੇ ਲੋਕਾਂ ਨੂੰ ਪਤਾ ਨਹੀਂ, ਜੇ ਟਰੈਕਟਰ ਤੇ ਝੰਡਾ ਲੱਗਿਆ ਹੁੰਦਾ, ਉਹਨੂੰ ਲੱਗਦਾ ਵੀ ਆਹ ਵੀ ਕਿਸਾਨ ਯੂਨੀਅਨ ਝੰਡਾ ਹੈ, ਆ ਪਿੱਛੇ ਇੱਕ ਦੂਜਾ ਵੀ ਲੱਗਿਆ, ਕੋਈ ਗੱਲ ਨਹੀਂ, ਇੱਥੇ ਜਾ ਵੜੋ। ਉਹਨਾਂ ਨੇ ਬਹੁਤ ਸਾਰੇ ਲੋਕਾਂ ਨੂੰ ਭਰਮਾਉਣ ਦਾ ਯਤਨ ਕੀਤਾ ਤੇ ਭਰਮਾਉਣ ਦਾ ਯਤਨ ਕਰਦੇ ਰਹਿਣਗੇ, ਉਹਨਾਂ ਤੋਂ ਸਾਵਧਾਨ ਹੋਣ ਦੀ ਲੋੜ ਹੈ। ਜਿਹੜੇ ਯੂਨੀਅਨ ਨਾਲ ਸੰਬੰਧਿਤ ਨੇ ਜਾਂ ਪੁਰਾਣੇ ਮੇਰੇ ਕਿਸਾਨ ਬਜ਼ੁਰਗ ਬੈਠੇ ਨੇ, ਉਹ ਇਸ ਗੱਲ ਨੂੰ ਜਾਣਦੇ ਹੋਣਗੇ। ਮੈਂ ਨਵੇਂ ਮੁੰਡਿਆਂ ਲਈ ਗੱਲ ਦੱਸਣ ਲੱਗਿਆ ਇੱਕ। ਅੱਜ ਛੱਤੀ ਸਾਲ ਹੋ ਗਏ, ਪੂਰੇ ਛੱਤੀ ਸਾਲ। ਅੱਜ ਤੋਂ ਛੱਤੀ ਸਾਲ ਪਹਿਲਾਂ ਸੰਨ ਉੱਨੀ ਸੌ ਚੁਰਾਸੀ ਦੇ ਵਿੱਚ ਕਿਸਾਨਾਂ ਦਾ ਇੱਕ ਘੋਲ ਲੜਿਆ ਗਿਆ ਸੀ। ਮੈਂ ਵੀ ਉਦੋਂ ਛੋਟਾ ਸੀ। ਉਦੋਂ ਪਿੰਡਾਂ ਦੇ ਵਿੱਚੋਂ ਟਰਾਲੀਆਂ ਤੇ ਅਸੀਂ ਰੋਟੀਆਂ ਇਕੱਠੀਆਂ ਕਰਕੇ ਲੈ ਕੇ ਜਾਇਆ ਕਰਦੇ ਚੰਡੀਗੜ੍ਹ। ਛੱਤੀ ਸਾਲ ਬਾਅਦ ਮੈਂ ਉਹ ਚੀਜ਼ ਦੇਖੀ ਹੈ ਕਿ ਲੋਕ ਆਪ ਮੁਹਾਰੇ ਆਪਣੇ ਟਰੈਕਟਰ, ਟਰਾਲੀ, ਸਕੂਟਰ, ਜੋ ਸਾਧਨ ਮਿਲਦਾ ਲੈ ਕੇ ਉਹ ਇਕੱਠਾਂ ਵਿੱਚ ਆਏ ਨੇ, ਕਿਸਾਨ ਯੂਨੀਅਨ ਦੇ ਇਕੱਠ 'ਚ ਆਏ ਨੇ। ਉਹ ਛੱਤੀ ਸਾਲ ਪਹਿਲਾਂ ਕੀ ਸੀ ਕਿ ਬਿਜਲੀ ਦਾ ਬਿੱਲ ਪਾਸ ਕੀਤਾ ਸੀ, ਉਹ ਹਾਲਾਂਕਿ ਸਾਰੀ ਸਾਡੀ ਸਟੇਟ ਦਾ ਸੀ। ਉਹ ਬਿੱਲ ਕੀ ਸੀ, ਸਾਡੇ ਕੋਲ ਪਟੇ ਵਾਲੀਆਂ ਮੋਟਰਾਂ ਹੁੰਦੀਆਂ ਸੀ ਉਦੋਂ।
ਪਟੇ ਵਾਲੀਆਂ ਮੋਟਰਾਂ ਸੀ। ਇਹਨਾਂ ਨੇ ਕਿਹਾ, ਕਹਿੰਦੇ ਵੀ ਤੁਹਾਨੂੰ ਹਾਂ ਹਾਂ ਮੋਨੋ ਬਲਾਕ ਲਾਉਣੀ ਪਊਗੀ। ਫਿਰ ਇਹ ਕਹਿੰਦੇ ਸਾਡੀਆਂ ਮੋਟਰਾਂ ਦੇ ਉੱਤੇ ਸਾਡੀਆਂ ਟੋਕੇ ਦੀਆਂ ਮਸ਼ੀਨਾਂ ਸੀ, ਅਸੀਂ ਟੋਕਾ ਵੀ ਉੱਥੇ ਕਰਦੇ ਸੀ। ਸਾਡੀਆਂ ਘਲਾੜੀਆਂ ਵੀ ਉੱਥੇ ਸੀ, ਗੰਨਾ ਵੀ ਅਸੀਂ ਉੱਥੇ ਪੀੜਦੇ ਸੀ, ਸਾਡੇ ਥ੍ਰੈਸ਼ਰ ਡਰਮੀਆਂ ਵੀ ਉੱਥੇ ਸੀ। ਇਹ ਬਿੱਲ ਲੈ ਕੇ ਆਏ ਸੀ ਕਿ ਜੇ ਤੁਸੀਂ ਉੱਥੇ ਟੋਕਾ ਕਰਨਾ ਹੈ, ਹਾਲਾਂਕਿ ਅਸੀਂ ਬਿੱਲ ਦਿੰਦੇ ਸੀ ਉਦੋਂ, ਮੇਰੇ ਖਿਆਲ ਤਿੰਨ ਸੌ ਦੀ, ਤਿੰਨ ਪਾਵਰ ਦੀ ਮੋਟਰ ਦਾ ਤਿੰਨ ਸੌ ਸੀ, ਪੰਜ ਸੌ ਸੀ, ਇਦਾਂ ਕੁ ਬਿੱਲ ਸੀ ਕੁਛ। ਉਹ ਤੋਂ ਪਹਿਲਾਂ ਸ਼ਾਇਦ ਹੋਰ ਵੀ ਘੱਟ ਸੀ, ਪੰਜਾਹ ਰੁਪਏ ਪਾਵਰ ਸੀ ਪਹਿਲਾਂ। ਉਹ ਕਹਿੰਦੇ ਜਾਂ ਬਿੱਲ ਵੱਧ ਦਿਓ ਜਾਂ ਟੋਕੇ ਦੀਆਂ ਮਸ਼ੀਨਾਂ ਉੱਥੋਂ ਪੱਟੋ, ਘਲਾੜੀਆਂ ਪੱਟੋ। ਇਹ ਬਿੱਲ ਸੀ। ਉਦੋਂ ਗਵਰਨਰੀ ਰਾਜ ਲੱਗਿਆ ਹੋਇਆ ਸੀ, ਚੰਡੀਗੜ੍ਹ ਗਵਰਨਰ ਹਾਊਸ ਘੇਰਿਆ ਸੀ। ਛੱਤੀ ਸਾਲਾਂ ਬਾਅਦ ਕਿਸਾਨੀ ਨੂੰ ਇਕੱਠੇ ਹੁੰਦੇ ਦੇਖਿਆ। ਉਦੋਂ ਸਟੇਟ ਦਾ ਮਸਲਾ ਸੀ, ਉਦੋਂ ਇਹਨਾਂ ਨੇ ਲੜ ਕੇ ਹੱਲ ਕਰਵਾ ਲਿਆ ਸੀ ਮਸਲਾ, ਪਰ ਅੱਜ ਸਾਡੀ ਟੱਕਰ ਜਿਹੜੀ ਸੈਂਟਰ ਸਰਕਾਰ ਨਾਲ ਹੈ। ਮਾਂਝੀ ਸਾਹਿਬ ਨੇ ਹੁਣੇ ਗੱਲ ਕੀਤੀ ਹਰੀ ਕ੍ਰਾਂਤੀ ਦੀ। ਹਰੀ ਕ੍ਰਾਂਤੀ ਲਿਆਂਦੀ ਸਾਡੇ ਬਜ਼ੁਰਗਾਂ ਨੇ ਹੱਥੀਂ ਮਿਹਨਤਾਂ ਕਰਕੇ। ਹੁਣ ਸਾਡਾ ਕਸੂਰ ਹੈ ਇਹ? ਹਰੀ ਕ੍ਰਾਂਤੀ ਅਸੀਂ ਸਾਡੇ ਬਜ਼ੁਰਗ ਮਿਹਨਤਾਂ ਕਰਕੇ ਲਿਆ, ਸਾਡਾ ਕਸੂਰ ਥੋੜੀ ਹੈ ਕੋਈ ਇਹ। ਇਹ ਸਾਡੇ ਬਜ਼ੁਰਗਾਂ ਦੀਆਂ ਮਿਹਨਤਾਂ ਸੀ। ਇਹ ਸਾਡੇ ਬਜ਼ੁਰਗਾਂ ਨੇ ਹੱਡ ਗੋਡੇ ਖੜਾ ਕੇ ਕਢਾ ਕੇ ਆਪਣੀ ਹਰੀ ਕ੍ਰਾਂਤੀ ਲੈ ਕੇ ਆਂਦੀ ਹੈ, ਚਿੱਟੀ ਕ੍ਰਾਂਤੀ ਲੈ ਕੇ ਆਂਦੀ ਹੈ। ਤੁਸੀਂ ਬਾਹਰਲੇ ਮੁਲਕਾਂ ਦੇ ਜਿਹਨਾਂ ਦਾ ਸਟਰਕਚਰ ਇੱਥੇ ਲਿਆਉਣ ਨੂੰ ਫਿਰਦੇ ਹੋ, ਉਹਨਾਂ ਮੁਲਕਾਂ 'ਚ ਤਾਂ ਇਹ ਕਿਹਾ ਜਾਂਦਾ ਕਿ ਤੁਸੀਂ ਪੈਦਾ ਕਰੋ, ਕੀ ਚੀਜ਼ ਪੈਦਾ ਕਰਦੇ ਹੋ, ਤੁਸੀਂ ਮੱਕੀ ਉਗਾਉਂਦੇ ਹੋ, ਤੁਸੀਂ ਕੀ ਚੀਜ਼ ਉਗਾਉਂਦੇ ਹੋ, ਤੁਸੀਂ ਉਹ ਪੈਦਾ ਕਰੋ, ਅਸੀਂ ਸਾਂਭਾਂਗੇ। ਦੁਨੀਆ ਦਾ ਇੱਕੋ ਇੱਕ ਬਿਜ਼ਨਸ ਹੈ, ਇੱਕੋ ਇੱਕ ਬਿਜ਼ਨਸ ਹੈ ਜਿਹੜਾ ਖੁੱਲੀ ਛੱਤ ਥੱਲੇ ਹੁੰਦਾ ਹੈ। ਜੇ ਹੜ੍ਹ ਆ ਗਏ ਤਾਂ ਵੀ ਤੁਹਾਨੂੰ ਮਾਰਦਾ, ਗੜੇ ਪੈ ਗਏ ਤਾਂ ਵੀ ਮਾਰਦਾ, ਸੋਕਾ ਪੈ ਗਿਆ ਤਾਂ ਵੀ ਤੁਹਾਨੂੰ ਮਾਰਦਾ। ਸੋ ਜਦੋਂ ਇਹ ਸਿਸਟਮ ਸ਼ੁਰੂ ਹੁੰਦਾ, ਤੁਸੀਂ ਕਿਸੇ ਅੱਗੇ ਦੀਲ ਪਲੀਲ ਨਹੀਂ ਕਰ ਸਕਦੇ। ਸਭ ਤੋਂ ਵੱਡੀ ਗੱਲ ਇੱਕ ਬਿੱਲ ਵਿੱਚ ਜਿਹੜੀ ਮੋਟੀ ਗੱਲ ਆਪਣੀ ਸਮਝ ਆਉਂਦੀ ਹੈ, ਉਹ ਕੀ ਹੈ ਕਿ ਕੱਲ ਨੂੰ ਕੰਟਰੈਕਟ ਖੇਤੀ ਹੁੰਦੀ ਹੈ, ਤੁਹਾਡੇ ਨਾਲ ਕੋਈ ਧੋਖਾ ਹੋ ਜਾਂਦਾ, ਕੁਝ ਵੀ ਹੋ ਜਾਂਦਾ, ਤੁਸੀਂ ਕਿਸੇ ਅਦਾਲਤ 'ਚ ਨਹੀਂ ਜਾ ਸਕਦੇ, ਜਿਹਨੂੰ ਲੋਕਤੰਤਰ ਕਹਿੰਦੇ, ਸਭ ਤੋਂ ਬੜਾ ਲੋਕਤੰਤਰ ਸਾਡਾ ਸੀ। ਤੁਸੀਂ ਕੋਈ ਕੇਸ ਨਹੀਂ ਕਰ ਸਕਦੇ। ਤੁਹਾਡੇ ਤੇ ਅਪਾਇੰਟ ਕੀਤੇ ਗਏ ਐਸਡੀਐਮ, ਡੀਸੀ, ਇਹ ਉਹ ਪੋਸਟਾਂ ਨੇ ਜਿਹੜੀਆਂ ਪੋਸਟਾਂ ਨੇ ਹਮੇਸ਼ਾ ਹੀ ਕਾਰਪੋਰੇਟ ਘਰਾਣਿਆਂ ਦਾ ਹੱਕ ਪੂਰਿਆ ਹੈ। ਇਹ ਉਹ ਪੋਸਟਾਂ ਨੇ ਜਿਨ੍ਹਾਂ ਪੋਸਟਾਂ ਨੇ ਜਿਹੜੀ ਸਟੇਟ 'ਚ ਸਰਕਾਰ ਹੋਈ, ਜੇ ਅਕਾਲੀਆਂ ਦੀ ਸਰਕਾਰ ਹੋਈ ਅਕਾਲੀਆਂ ਦੀ ਸੁਣ ਲਿਆ ਕਰਨਗੇ, ਕਾਂਗਰਸ ਦੀ ਸਰਕਾਰ ਹੋਈ ਕਾਂਗਰਸ ਦੀ ਸੁਣ ਲਿਆ ਕਰਨਗੇ, ਤੁਹਾਡੀ ਕਿਸੇ ਨੇ ਨਹੀਂ ਸੁਣਨੀ। ਇਹ ਮਸਲੇ ਹੈ, ਇਹ ਵੱਡੇ ਮਸਲੇ ਸੀ। ਬੜੀ ਚੰਗੀ ਗੱਲ ਭਾਈ ਸਾਹਿਬ ਨੇ ਕਹੀ।